ਪੰਜਾਬ ਪੁਲਿਸ ਵੱਲੋਂ ਨਸ਼ਾ ਵਿਰੋਧੀ ਚਲਾਈ ਗਈ ਮੁਹਿੰਮ ਦੇ ਤਹਿਤ ਬਠਿੰਡਾ ਦੀ ਸੀਆਈਏ ਸਟਾਫ 2 ਦੀ ਪੁਲਿਸ ਦੇ ਇੰਚਾਰਜ ਕਰਨਦੀਪ ਸਿੰਘ ਅਤੇ ਪੁਲਿਸ ਟੀਮ ਨੇ ਇੱਕ ਵਿਅਕਤੀ ਨੂੰ 3200 ਨਸ਼ੀਲੀਆਂ ਗੋਲੀਆਂ ਅਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪਰਚਾ ਦਰਜ ਕਰਕੇ ਕੀਤੀ ਜਾ ਰਹੀ ਹੈ। ਇਸ ਬਾਰੇ ਆਪਾਂ ਹੋਰ ਜਿਹੜੀ ਜਾਣਕਾਰੀ ਆ ਉਹ ਜਿਹੜੇ ਬਠਿੰਡਾ ਦੇ ਡੀਐਸਪੀ ਡੀ ਹੈ ਰਜੇਸ਼ ਸ਼ਰਮਾ ਜੀ ਤੋਂ ਹੋਰ ਜਾਣਕਾਰੀ ਲੈਂਦੇ ਹਾਂ ਵੀ ਉਹਨਾਂ ਨੇ ਇਸ ਸੀਆਈਏ ਸਟਾਫ ਨੇ ਪਕੜਿਆ, ਕਿੱਥੋਂ ਪਕੜਿਆ, ਕਿਹੜੇ ਇਲਾਕੇ ਤੋਂ ਪਕੜਿਆ ਤੇ ਕਿਹੜੇ ਥਾਣੇ ਦੇ ਵਿੱਚ ਇਹਦੇ ਖਿਲਾਫ ਪਰਚਾ ਦਰਜ ਕਰਕੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ ਡੀਐਸਪੀ ਡੀ ਰਜੇਸ਼ ਸ਼ਰਮਾ ਜੀ ਦੇ ਨਾਲ।
ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਜੀ ਵੱਲੋਂ ਚਲਾਈ ਵਿਸ਼ੇਸ਼ ਮੁਹਿੰਮ ਜੋ ਨਸ਼ੀਲੇ ਪਦਾਰਥ ਦਾ ਕਾਰੋਬਾਰ ਕਰਦੇ ਨੇ ਦੋਸ਼ੀਆਂ ਵਿਰੁੱਧ ਦੇ ਤਹਿਤ ਇੰਸਪੈਕਟਰ ਸੀਏ 2 ਇੰਸਪੈਕਟਰ ਕਰਨਦੀਪ ਸਿੰਘ, ਇੰਚਾਰਜ ਸੀਏ 2 ਬਠਿੰਡਾ ਨੇ ਦੋਸ਼ੀ ਪ੍ਰਦੀਪ ਸਿੰਘ ਪੁੱਤਰ ਭੋਲਾ ਸਿੰਘ, ਜੋ ਮੰਡੀ ਕਲਾਂ ਦਾ ਰਹਿਣ ਵਾਲਾ ਵਾ, ਇਹਨੂੰ ਸਮੇਤ ਮੋਟਰਸਾਈਕਲ ਕਾਬੂ ਕੀਤਾ ਤੇ ਇਹਦੇ ਕੋਲੋਂ 3200 ਗੋਲੀਆਂ, ਨਸ਼ੀਲੀਆਂ ਗੋਲੀਆਂ ਅਸੀਂ ਕਾਬੂ ਕੀਤੀਆਂ।
ਕੰਮ ਕੀ ਕਰਦਾ ਜੀ ਇਹ ਗੱਲ ਸੀ ਕੰਮ?
ਇਹ ਇੱਕ ਝੋਲਾ ਛਾਪ ਡਾਕਟਰ ਆ ਜੋ ਪਿੰਡਾਂ 'ਚ ਆਪਣੇ ਨੂੰ ਡਾਕਟਰ ਵਜੋਂ ਪੇਸ਼ ਕਰਦਾ ਵਾ। ਥਾਣਾ ਬਾਲਿਆਂਵਾਲੀ ਦੇ ਵਿੱਚ ਮੁਕੱਦਮਾ ਨੰਬਰ 23 ਦਰਜ ਕੀਤਾ ਸੀ।
ਕਿਸ ਜਗ੍ਹਾ ਤੋਂ ਅਰੈਸਟ ਹੋਇਆ?
ਇਹਨੂੰ ਮੰਡੀ ਕਲਾਂ ਟ੍ਰੇਨ ਦੇ ਪੁਲ ਕੋਲੋਂ ਅਸੀਂ ਕਾਬੂ ਕੀਤਾ ਵਾ।
ਤੇ ਮੋਟਰਸਾਈਕਲ ਇਹਦਾ ਆਪਣਾ ਸੀ?
ਮੋਟਰਸਾਈਕਲ ਉਹ ਵੈਰੀਫਾਈ ਕਰ ਰਹੇ ਹਾਂ ਜੀ, ਡਿਊਟੀ ਦਫ਼ਤਰ ਕਰ ਰਹੇ ਹਾਂ। ਜਿਹੜੀ ਗੋਲੀਆਂ ਸੀਗੀਆਂ ਉਹ ਟਰਾਮਾਡੋਲ ਸੀਗੀਆਂ।
ਹੋਰ ਵੀ ਡਾਕਟਰ ਦੇ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਛੋਟੀ ਵੀ ਆਪ ਚੈੱਕ?
ਹਾਂਜੀ, ਇਹ ਤੋਂ ਪੁੱਛਗਿੱਛ ਕਰਕੇ ਵੀ ਉਹ ਇਸ ਤਰ੍ਹਾਂ ਦੇ ਕਿਹੜੇ ਡਾਕਟਰ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਤੇ ਆਪਣੇ ਆਪ ਨੂੰ ਡਾਕਟਰ ਵਜੋਂ ਪੇਸ਼ ਕਰ ਰਹੇ ਨੇ, ਉਹਨਾਂ ਦਾ ਅਸੀਂ ਵੈਰੀਫਾਈ ਕਰਕੇ ਤਫਤੀਸ਼ ਰਨ ਕਰਾਂਗੇ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਉਹ ਅਸੀਂ ਪੜਤਾਲ ਕਰ ਰਹੇ ਹਾਂ, ਰਿਕਾਰਡ ਚੈੱਕ ਕਰ ਰਹੇ ਹਾਂ, ਇਹਦਾ ਪਿਛੋਕੜ ਅਪਰਾਧਿਕ ਕੀ ਹੈ ਇਹਦਾ, ਉਹ ਵੈਰੀਫਾਈ ਕਰ ਰਹੇ ਹਾਂ ਅਸੀਂ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ?
ਇਹਦਾ ਰਿਮਾਂਡ ਲੈ ਕੇ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਜੀ। ਇਹਦਾ ਬਾਕੀ ਰਿਕਾਰਡ ਦੇਖਿਆ ਜਾਏਗਾ, ਗੋਲੀਆਂ ਕਿੱਥੋਂ ਲੈ ਕੇ ਆਉਂਦਾ, ਬੈਕਵਰਡ ਤੇ ਫਾਰਵਰਡ ਲਿੰਕ ਤਸਦੀਕ ਕੀਤਾ ਜਾਊਗਾ ਜੀ ਇਹਦਾ।